ਪੰਜਾਬ ਦੀ ਹਵਾ ਹੋਈ ਜ਼ਹਿਰੀਲੀ, ਪਟਾਕਿਆਂ ਦੇ ਨਾਲ ਪੰਜਾਬ ਦਾ A Q ਹੋਇਆ ਖਰਾਬ ਔਰ A Q ਖਰਾਬ ਹੋਣ ਦੇ ਨਾਲ ਜਿਹੜਾ ਲੋਕਾਂ ਦੀ ਸਿਹਤ ਤੇ ਪਵੇਗਾ ਵੱਡਾ ਅਸਰ। ਦੇਰ ਰਾਤ ਪੰਜਾਬ ਪੋਲਿਊਸ਼ਨ ਬੋਰਡ ਵੱਲੋਂ ਜਿਹੜੇ ਅੰਕੜੇ ਜਾਰੀ ਕੀਤੇ ਗਏ ਕਿ ਵੱਖ-ਵੱਖ ਸ਼ਹਿਰਾਂ ਦੇ ਵਿੱਚ A Q ਕੀ ਰਿਹਾ, ਆਓ ਤੁਹਾਨੂੰ ਡਿਟੇਲ ਵਿੱਚ ਦੱਸਦੇ ਹਾਂ ਕਿ ਜੇ ਗੱਲ ਕਰੀਏ ਅੰਮ੍ਰਿਤਸਰ ਦੀ ਤਾਂ ਅੰਮ੍ਰਿਤਸਰ ਦੇ ਵਿੱਚ ਦੇਰ ਰਾਤ ਪੰਜ ਸੌ ਤੱਕ ਜਿਹੜਾ A Q ਲ- ਰਿਹਾ। ਉਸ ਤੋਂ ਬਾਅਦ ਬਠਿੰਡਾ ਵਿੱਚ ਤਿੰਨ ਸੌ ਸੋਲਾਂ, ਜਲੰਧਰ ਵਿੱਚ ਪੰਜ ਸੌ, ਖੰਨਾ ਵਿੱਚ ਦੋ ਸੌ ਬਹੱਤਰ, ਲੁਧਿਆਣਾ ਵਿੱਚ ਚਾਰ ਸੌ ਚੁਹੱਤਰ ਤੇ ਮੰਡੀ ਗੋਬਿੰਦਗੜ੍ਹ ਵਿੱਚ ਤਿੰਨ ਸੌ ਉਣੱਤਰ ਰਿਹਾ। ਉਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਗੋਬਿ- ਪਟਿਆਲੇ ਦੀ ਤਾਂ ਚਾਰ ਸੌ ਛਿਆਸੀ ਔਰ ਰੋਪੜ ਦੀ ਗੱਲ ਕਰਾਂ ਤਾਂ ਪੰਜ ਸੌ A Q ਜਿਹੜਾ ਆ ਉਹ ਪੋਲਿਊਸ਼ਨ ਬੋਰਡ ਵੱਲੋਂ ਜਿਹੜਾ ਦੱਸਿਆ ਗਿਆ। ਇਹ ਦੱਸ ਦਈਏ ਕਿ ਜਿਹੜਾ A Q ਖਰਾਬ ਹੋਣ ਦੇ ਨਾਲ ਜਿਹੜਾ ਬਜ਼ੁਰਗਾਂ ਨੂੰ ਜਾਂ ਜਿਹੜੇ ਵੱਖ-ਵੱਖ ਬਿਮਾਰੀਆਂ ਤੋਂ ਪੀੜਤ ਨੇ, ਉਹਨਾਂ ਦੇ ਲਈ ਸਾਹ ਲੈਣ ਦੀ ਬੜੀ ਪ੍ਰੋਬਲਮ ਆ ਜਾਂਦੀ ਹੈ ਔਰ A Q ਖਰਾਬ ਹੋਣ ਦੇ ਨਾਲ ਜਿੰਨੇ ਵੀ ਲੰਗਸ ਜਿਹੜੇ ਆ ਉਹਨਾਂ ਤੇ ਅਸਰ ਪੈਂਦਾ ਹੈ, ਫੇਫੜਿਆਂ ਤੇ ਅਸਰ ਪੈਂਦਾ ਹੈ, ਕਿਡਨੀਆਂ ਤੇ ਅਸਰ ਪੈਂਦਾ ਹੈ, ਹ- ਖਾਸ ਤੌਰ ਤੇ ਹਾਰਟ ਦੇ ਪੇਸ਼ੈਂਟ ਹੈ ਉਹਨਾਂ ਤੇ ਅਸਰ ਪੈਂਦਾ ਹੈ। ਔਰ A Q ਖਰਾਬ ਹੋਣ ਦੇ ਨਾਲ ਪਸ਼ੂ ਪੰਛੀ ਜਿੰਨੇ ਨੇ ਜਾਂ ਜਾਨਵਰ ਨੇ, ਉਹਨਾਂ ਦੇ ਉੱਤੇ ਵੀ ਜਿਹੜਾ ਅਸਰ ਪੈਂਦਾ, ਕਿਉਂਕਿ ਸਾਹ ਲੈਣਾ ਜਿਹੜਾ ਬੜਾ ਔਖਾ ਹੋ ਜਾਂਦਾ ਹੈ। ਸੋ ਭਾਵੇਂ ਅ, ਲੋਕਾਂ ਵੱਲੋਂ ਜਾਂ ਸਰਕਾਰ ਵੱਲੋਂ ਅਪੀਲ ਕੀਤੀ ਜਾਂਦੀ ਹੈ ਕਿ ਇਸ ਵਾਰ ਪਟਾਕੇ ਜਿਹੜੇ ਆ ਘੱਟ ਚਲਾਏ ਜਾਣ, ਸਿਰਫ ਤੇ ਸਿਰਫ ਹਰੀ DIWALI ਮਨਾਈ ਜਾਵੇ, ਪਰੰਤੂ ਅ, ਅੱਜ ਜਿਹੜੀ ਮੇਨ DIWALI ਅੱਜ ਅ, ਲੋਕ ਮਨਾ ਰਹੇ ਨੇ, ਰਾਤ ਨੂੰ ਹੋਰ ਪਟਾਕੇਬਾਜ਼ੀ ਹੋਵੇਗੀ, ਇਹਦੇ ਨਾਲ ਜਿਹੜਾ ਹੋਰ ਪੋਲਿਊਸ਼ਨ ਜਿਹੜਾ ਆ ਵਧੇਗਾ, ਪੰਜਾਬ ਦਾ ਜਿਹੜਾ A Q ਆ ਹੋਰ ਜ਼ਿਆਦਾ ਖਰਾਬ ਹੋਏਗਾ। ਸੋ ਇੱਕ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ। ਅ, ਜੋ ਮੈਂ ਤੁਹਾਨੂੰ ਡਿਟੇਲ ਦੱਸੀ ਉਸ ਹਿਸਾਬ ਨਾਲ ਦੱਸਿਆ ਕਿ ਕਈ ਸ਼ਹਿਰਾਂ ਵਿੱਚ ਜਿਹੜਾ ਹੈ ਪੰਜ ਸੌ ਤੋਂ ਉੱਪਰ ਚਲਾ ਗਿਆ, ਜਿਹੜਾ ਕਿ ਬਹੁਤ ਖਤਰਨਾਕ ਨੇ। ਜੇ ਮੈਂ ਗੱਲ ਕਰਾਂ ਤਾਂ ਤੁਹਾਨੂੰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜੇ ਵੱਖ-ਵੱਖ ਸ਼ਹਿਰਾਂ ਦੀ ਗੱਲ ਕਰਾਂ ਤਾਂ ਅ, ਵੱਖ-ਵੱਖ ਪੁਆਇੰਟਸ ਦੀ ਗੱਲ ਕਰਾਂ ਕਿ ਕਿਹੜੇ ਪੁਆਇੰਟ ਤੇ ਕਿੰਨਾ ਖਤਰਨਾਕ ਹੈ, ਤਾਂ ਜੇ ਗੱਲ ਕਰਾਂ ਜ਼ੀਰੋ ਤੋਂ ਪੰਜਾਹ A Q ਰਹਿੰਦਾ ਹੈ ਤਾਂ ਜਿਹੜਾ ਸਿਹਤ ਲਈ ਅੱਛਾ ਹੈ, ਜੇ ਪੰਜਾਹ ਤੱਕ ਰਹਿੰਦਾ ਹੈ ਤਾਂ ਸਿਹਤ ਲਈ ਅੱਛਾ ਹੈ, ਪਰੰਤੂ ਪੰਜਾਹ ਤੋਂ ਉੱਪਰ ਜਦੋਂ ਚੱਲਦਾ ਆ ਤਾਂ ਜਿਹੜੀਆਂ ਸਵ- ਅ, ਜਿਹੜੀਆਂ ਕਈ ਵੱਖ-ਵੱਖ ਬਿਮਾਰੀਆਂ ਆ ਉਹਦੇ ਨਾਲ ਜਾਂ ਸਾਹ ਲੈਣ ਵਾਲੇ ਲੋਕਾਂ ਨੂੰ ਜਿਹੜੀ ਆ ਮੁਸ਼ਕਲ ਆਉਂਦੀ ਹੈ। ਜੇ ਫਿਰ ਇੱਕ ਸੌ ਇੱਕ ਤੋਂ ਦੋ ਸੌ ਦੀ ਗੱਲ ਕਰਾਂ ਤਾਂ ਫੇਫੜੇ, ਸਾਹ ਤੇ ਹਾਰਟ ਦੇ ਰੋਗੀ ਆ ਉਹਨਾਂ ਦੇ ਲਈ ਜਿਹੜਾ ਸਾਹ ਲੈਣਾ ਮੁਸ਼ਕਲ ਹੋ ਜਾਂਦਾ ਹੈ। ਦੋ ਸੌ ਤੋਂ ਤਿੰਨ ਸੌ ਦੀ ਗੱਲ ਕਰਾਂ ਤਾਂ ਜਿਹੜੇ ਲੰਮੇ ਸਮੇਂ ਤੋਂ ਹਾਰਟ ਦੇ ਮਰੀਜ਼ ਨੇ ਜਾਂ ਜਿਹੜੇ ਲੰਮੇ ਸਮੇਂ ਤੋਂ ਅ, ਜਿਨ੍ਹਾਂ ਨੂੰ ਸਾਹ ਦੇ ਵਿੱਚ ਪ੍ਰੋਬਲਮ ਆਉਂਦੀ ਆ, ਉਹ ਹੋਰ ਮੁਸ਼ਕਲ ਵਿੱਚ ਪੈ ਸਕਦੇ ਨੇ, ਉਹਨਾਂ ਨੂੰ ਹੋਰ ਜ਼ਿਆਦਾ ਜਿਹੜੀਆਂ ਪ੍ਰੋਬਲਮ ਵੱਧ ਸਕਦੀਆਂ। ਤਿੰਨ ਸੌ ਤੋਂ ਚਾਰ ਸੌ ਦੀ ਗੱਲ ਕਰਾਂ ਤਾਂ ਸਾਹ ਲੈਣ ਦੇ ਵਿੱਚ ਜਿਹੜੀ ਆ ਅੱਗੇ ਨਾਲੋਂ ਜਿਹੜੀ ਪ੍ਰੋਬਲਮ ਪਹਿਲਾਂ ਸੀ ਉਹਦੇ ਨਾਲੋਂ ਵੱਧ ਜਿਹੜੀ ਹੋਰ ਮੁਸ਼ਕਲ ਜਿਹੜੀ ਸਾਹਮਣੇ ਨਜ਼ਰ ਆਊਗੀ। ਤੇ ਪੰਜ ਸੌ ਦੀ ਗੱਲ ਕਰਾਂ ਤਾਂ ਇਹਦੇ ਵਿੱਚ ਜਿਹੜੇ ਆ ਜਿੰਨੇ ਵੀ ਪੇ- ਲੋਕ ਨੇ ਉਹਨਾਂ ਨੂੰ ਜਿੱਥੇ ਸਾਹ ਲੈਣ ਦੀ ਪ੍ਰੋਬਲਮ ਆ ਗਈ ਜਾਂ ਜਿਹੜੇ ਅਹ, ਫੇਫੜਿਆਂ ਦੇ ਮਰੀਜ਼ ਨੇ ਜਾਂ ਹਾਰਟ ਦੇ ਮਰੀਜ਼ ਨੇ ਜਾਂ ਕਿਡਨੀਆਂ ਦੇ ਮਰੀਜ਼ ਨੇ ਜਾਂ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਉਹਨੂੰ ਜਿਹੜਾ ਆ ਸਾਹ ਲੈਣ ਦੇ ਵਿੱਚ ਮੁਸ਼ਕਲ ਆਵੇਗੀ, ਜਿਹੜਾ ਕਿ ਇੱਕ ਬਹੁਤ ਹੀ ਖਤਰਨਾਕ ਹੈ, ਅ, ਜਿਹੜਾ ਚਿੰਤਾ ਦਾ ਵਿਸ਼ਾ ਹੈ। ਸੋ ਅ, ਸਰਕਾਰਾਂ ਦੀ ਜਿਵੇਂ ਅਪੀਲ ਹੈ ਕਿ ਹਰੀ DIWALI ਮਨਾਈ ਜਾਵੇ, ਪਰੰਤੂ ਲੋਕ ਜਿਹੜੇ ਆ ਅੱਜ ਫੇਰ ਪ੍ਰਦੂਸ਼ਣ ਜਿਹੜਾ ਆ ਜਿਵੇਂ ਪਟਾਕੇਬਾਜ਼ੀ ਹੋਏਗੀ, ਜਿੰਨਾ ਪੋਲਿਊਸ਼ਨ ਹੋਏਗਾ, ਉਹਦੇ ਨਾਲ ਜਿਹੜਾ ਪੰਜਾਬ ਦਾ A Q ਹੋਰ ਖਰਾਬ ਹੋਏਗਾ। ਸੋ ਬਹੁਤ ਚਿੰਤਾ ਦੀ ਵਿਸ਼ਾ ਹੈ। ਸੋ ਇਹ ਤੇ ਤੁਹਾਨੂੰ ਜਿਹੜੀ ਆ ਸੋਚ ਵਿਚਾਰਨ ਦੀ ਲੋੜ ਹੈ ਤਾਂ ਕਿ ਜਿਹੜਾ ਆਪਣਾ ਜਿਹੜਾ ਪੰਜਾਬ ਦਾ A Q ਆ, ਆਪਣਾ ਪੰਜਾਬ ਦਾ ਪੋਲਿਊਸ਼ਨ ਹੈ, ਇਹਨੂੰ ਜਿਹੜਾ ਆ ਪ੍ਰਦੂਸ਼ਣ ਹੈ, ਇਹਨੂੰ ਕਿਵੇਂ ਸੰਭਾਲਣਾ, ਕਿਵੇਂ ਲੋ ਲੈਵਲ ਤੇ ਲੈ ਕੇ ਆਉਣਾ ਤਾਂ ਕਿ ਜਿਹੜੇ ਮਰੀਜ਼ ਨੇ ਜਾਂ ਲੋਕ ਹੈ ਉਹਨਾਂ ਨੂੰ ਕੋਈ ਬਿਮਾਰੀਆਂ ਜਿਹੜੀਆਂ ਨਾ ਲੱਗਣ। ਸੋ ਇਹ ਹਾਲਾਤ ਜਿਹੜੇ ਨੇ, ਕੱਲ੍ਹ ਦੀ ਮੈਂ ਗੱਲ ਕਰ ਰਿਹਾ, ਪੰਜਾਬ ਦੇ ਵਿੱਚ ਜਿਹੜੇ ਤਿੰਨ ਥਾਂ ਤੇ ਪੰਜ ਸੌ ਤੋਂ ਉੱਪਰ ਗਿਆ। ਉਹਨਾਂ ਤੋਂ ਜੇ ਗੱਲ ਕਰੀਏ ਅੱਜ ਰਾਤ ਨੂੰ ਕਿੱਦਾਂ ਦਾ ਹਾਲਾਤ ਰਹਿੰਦੇ ਨੇ, ਕਿੱਦਾਂ ਦੇ ਲੋਕ ਪਟਾਕੇਬਾਜ਼ੀ ਕਰਦੇ ਨੇ, ਉਹ ਤੇ ਨਾਲ ਜਿਹੜਾ A Q ਆ ਹੋਰ ਵੱਧ ਸਕਦਾ, ਜਿਹੜਾ ਕਿ ਇੱਕ ਬਿਮਾਰੀਆਂ ਦਾ ਘਰ ਹੈ, ਬਿਮਾਰੀਆਂ ਲੈ ਕੇ ਆਏਗਾ ਔਰ ਜਿਹੜੇ ਪੇਸ਼ੈਂਟ ਹੈ ਉਹਨਾਂ ਦੇ ਲਈ ਇੱਕ ਜਿਹੜਾ ਆ ਉਹ ਘਾਤਕ ਹੋਏਗਾ।